ਦਵਾਈ ਲੈਣ ਗਏ ਆ। ਸਾਨੂੰ ਉਧਰੋਂ ਬੰਦਾ ਸਾਡੇ ਪਿੰਡ ਦਾ ਦੱਸਣ ਆਇਆ ਕਿ ਕਿੱਥੇ ਆ, ਮੈਂ ਕਿਹਾ ਉਹ ਦਵਾਈ ਲੈਣ ਗਏ ਆ। ਉਹਨੇ ਦੱਸਿਆ ਆਣ ਕੇ ਵੀ ਇਦਾਂ ਇਦਾਂ ਚਾਂਸ ਹੋਇਆ।
ਇਹ ਜੀ ਬਹੁਤ ਮਾੜੀ ਘਟਨਾ ਹੋਈ ਹੈ ਜੀ। ਹੁਣੇ ਮੈਨੂੰ ਫੋਨ ਗਿਆ ਤੇ ਹੁਣੇ ਅਸੀਂ ਆਏ ਆ। ਬਹੁਤ ਮਾੜਾ ਹੋਇਆ ਜੀ। ਉਹ ਬੇਟਾ ਪੂਰਾ ਹੋ ਗਿਆ ਜਿਹੜਾ ਉਹਦਾ ਡੈਡੀ ਉਹ ਵੀ ਸੀਰੀਅਸ ਅੰਮ੍ਰਿਤਸਰ ਭੇਜਤਾ।
ਇਹ 2 ਵਜੇ ਪਤਾ ਲੱਗਾ ਜੀ, ਮਤਲਬ ਵੀ ਇਸ ਤਰ੍ਹਾਂ ਕਰਕੇ ਸਾਹਬਾਦ ਐਕਸੀਡੈਂਟ ਹੋਇਆ ਵਾ ਤੇ ਬੱਸ ਵੱਜ ਗਈ ਆ।
BATALA 'ਚ ਵਾਪਰੇ ਬੱਸ ਹਾਦਸੇ ਵਿੱਚ ਸਕੂਟੀ ਸਵਾਰ ਬਾਪ ਬੇਟੇ ਦੇ ਇਸ ਬੱਸ ਦੀ ਚਪੇਟ 'ਚ ਆਉਣ ਕਰਕੇ ਬਾਪ ਭੁਪਿੰਦਰ ਸਿੰਘ ਗੰਭੀਰ ਜ਼ਖਮੀ ਹੋ ਗਿਆ ਅਤੇ ਉਸ ਦਾ 13 ਸਾਲਾ ਬੇਟਾ ਅਭਿਜੀਤ ਸਿੰਘ ਦੀ ਮੌਤ ਹੋ ਗਈ। ਜਦੋਂ ਸਾਡੀ ਟੀਮ ਨੇ ਉਹਨਾਂ ਦੇ ਘਰ ਜਾ ਕੇ ਹਾਲਾਤ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਘਰ ਦੇ ਹਾਲਾਤ ਬਹੁਤ ਬੁਰੇ ਸੀ। ਮਜ਼ਦੂਰ ਪਰਿਵਾਰ ਨਾਲ ਸੰਬੰਧਿਤ ਸਨ ਅਤੇ ਭੁਪਿੰਦਰ ਸਿੰਘ ਸੱਤ ਬੱਚਿਆਂ ਦਾ ਬਾਪ ਹੈ ਅਤੇ ਅਭਿਜੀਤ ਸਿੰਘ ਉਸ ਦਾ ਬੇਟਾ ਸੀ। 3 ਦਿਨ ਪਹਿਲਾਂ ਹੀ ਭੁਪਿੰਦਰ ਸਿੰਘ ਦੇ ਘਰ ਬੇਟੀ ਨੇ ਜਨਮ ਲਿਆ ਸੀ। ਪਿੰਡ ਦੇ ਲੋਕਾਂ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਭੁਪਿੰਦਰ ਸਿੰਘ ਆਪਣੇ 13 ਸਾਲਾ ਬੇਟੇ ਅਭਿਜੀਤ ਨਾਲ ਦਵਾਈ ਲੈਣ ਲਈ ਗਿਆ ਸੀ ਤੇ ਘਰ ਵਾਪਸ ਆਉਂਦੇ ਸਮੇਂ ਇਹ ਭਿਆਨਕ ਹਾਦਸਾ ਵਾਪਰ ਗਿਆ। ਤੁਹਾਨੂੰ ਦੱਸ ਦਈਏ ਕਿ ਬੱਸ ਡਰਾਈਵਰ ਇਸੇ ਸਕੂਟੀ ਸਵਾਰ ਨੂੰ ਬਚਾਉਂਦੇ ਹੋਏ ਤੇਜ਼ ਰਫ਼ਤਾਰ ਬੱਸ ਦਾ ਸੰਤੁਲਨ ਵਿਗੜਨ ਕਾਰਨ ਇਹ ਹਾਦਸਾ ਵਾਪਰਿਆ।
ਤਾਂ ਆਪ ਦਵਾਈ ਲੈਣ ਗਏ ਆ ਜੀ ਉਹ।
ਨਾਮ ਕੀ ਹੈ?
ਮੇਰਾ ਨਾਂ ਲਖਵਿੰਦਰ ਸਿੰਘ।
ਦੱਸਿਓ ਕਿੱਦਾਂ ਪਤਾ ਲੱਗਾ?
ਦਵਾਈ ਲੈਣ ਗਏ ਆ। ਸਾਨੂੰ ਉਧਰੋਂ ਬੰਦਾ ਸਾਡੇ ਪਿੰਡ ਦਾ ਦੱਸਣ ਆਇਆ ਕਿ ਕਿੱਥੇ ਆ, ਮੈਂ ਕਿਹਾ ਉਹ ਦਵਾਈ ਲੈਣ ਗਏ ਆ। ਉਹਨੇ ਦੱਸਿਆ ਆਣ ਕੇ ਵੀ ਇਦਾਂ ਇਦਾਂ ਚਾਂਸ ਹੋਇਆ। ਮੈਨੂੰ ਕਹਿੰਦੇ ਜਾ ਆਪਣੇ ਪੋਤੇ ਵੱਲ ਪਤਾ ਲਿਆ। ਮੈਂ ਕਿਹਾ ਮੈਂ ਨਹੀਂ ਜਾਣਾ, ਮੈਨੂੰ ਹਾਰਟ ਦਾ ਨੁਕਸ ਆ, ਮੈਂ ਚੱਲ ਗਿਆ, ਮੈਂ ਉੱਥੇ ਮਰ ਜਾਣਾ। ਮੁੜ ਕੇ ਹਸਪਤਾਲੋਂ ਫੋਨ ਕੀਤਾ ਵੀ ਉਹ ਮੌਕੇ ਤੇ ਮਰ ਗਿਆ ਉੱਥੇ ਹਸਪਤਾਲ ਵਾਲਾ ਮੁੰਡਾ ਅੰਮ੍ਰਿਤਸਰ ਲੈ ਗਿਆ। ਅਸੀਂ ਤਾਂ ਅੱਗੇ ਮਰੇ ਆ ਮਾੜੇ ਬੰਦੇ।
ਘਰ ਦੇ ਕਿਸ ਤਰ੍ਹਾਂ ਹਾਲਾਤ?
ਹਾਈ ਘਰ ਦਾ ਬਹੁਤ ਮਾੜਾ, ਕਿਸੇ ਨੂੰ ਪਿੰਡ ਚ ਬੋਲੋ ਘਰ ਦਾ ਕੀ ਹਾਲ ਆ।
ਘਰ ਦੇ ਹਾਲਾਤ ਕਿਸ
ਸੱਤ ਵਿਚਾਰੇ ਦੇ ਨਿਆਣੇ ਜੋ ਜਿਹੜਾ ਦਾਖਲ ਕੀਤਾ ਆ, ਕੁੜੀ ਤਿੰਨਾਂ ਦਿਨਾਂ ਦੀ ਵਿਚਾਰੀ ਨਿੱਕੀ।
ਘਰ ਦੀ ਹਾਲਾਤ ਮਾੜੀ ਆ ਜੀ, ਘਰ ਦਾ ਤੁਹਾਨੂੰ ਦਿਖਣ ਨਹੀਂ ਦਿਆ।
ਘਰ ਦੀ ਹਾਲਤ।
ਤਰ੍ਹਾਂ? ਕੀ ਨਾਮ ਜੀ ਆਪਣਾ?
ਰੂਪ ਕੌਰ।
ਤੁਸੀਂ ਗਏ ਹੋ, ਕਿੱਦਾਂ?
ਕਿੱਦਾਂ ਮਿਲਿਆ ਤੁਹਾਨੂੰ ਸੁਨੇਹਾ ਘਰੋਂ, ਕਿੱਦਾਂ ਗਏ ਸੀ ਬੱਚੇ ਦੇ?
ਇੱਥੇ ਉਹਨੂੰ ਕੋਈ ਦੱਸ ਕੇ ਗਏ ਵੀ ਬੇਟਾ ਕਿੱਥੇ ਆ, ਬੇਟਾ ਕਿੱਥੇ ਆ? ਅਸੀਂ ਕਿਹਾ ਬੇਟਾ ਤੇ ਵੀ ਇੱਥੇ ਹੁਣੇ ਹੀ ਇਹ ਕੋਈ ਨਿਆਣਾ ਇਹਨੇ ਇਹ ਨਾਲ ਹੀ ਨੇ ਬੱਚੇ ਕਹਿੰਦੇ, ਕੋਈ ਕਹਿੰਦਾ ਨਹੀਂ ਗਿਆ ਤੇ ਕੋਈ ਕਹਿੰਦਾ ਉਹਨੂੰ ਗਿਆ ਵਾ। ਏਦਾਂ ਕਰਦੇ ਕਰਦੇ ਫਿਰ ਉਹ ਬੇਟੇ ਇੱਥੇ ਦੋ ਵਾ ਨਾ ਲਾਗੋ ਲਾਗ ਹੀ, ਇੱਕ ਗੁਆਂਢੀਆਂ ਦਾ ਮੁੰਡਾ ਵੀ ਬੇਟਾ, ਤੇ ਉਹ ਕਹਿੰਦੇ ਨਹੀਂ ਉਹ ਤੇ ਤੁਹਾਡਾ ਬੇਟਾ ਕਿੱਥੇ ਆ? ਏਦਾਂ ਪੁੱਛਣ ਦੇ ਤੁਹਾਡਾ ਬੇਟਾ ਕਿੱਥੇ, ਤੇ ਅਸੀਂ ਮੈਂ ਇੱਥੋਂ ਦੀ ਵੇਖਣ ਡਈ ਉੱਤੋਂ ਦੀ ਵੀ ਕਿਹਦੀ ਗੱਲ ਕਰਨ ਡਏ ਆ। ਫਿਰ ਉਹ ਏਦਾਂ ਗੱਲਾਂ ਕਰਦੇ ਕਰਦੇ ਮੁੜ ਕੇ ਉਹ ਤੇ ਉਹ ਕਹਿੰਦੇ ਤੁਹਾਡਾ ਬੇਟਾ ਤੇ ਮੁੰਡਾ ਵੱਡਾ ਕਿੱਥੇ ਆ? ਉਹਨਾਂ ਦੀ ਪੜਚੋਲ ਪੈ ਗਈ। ਉਹ ਗੱਲਾਂ ਕਰਦੇ ਕਰਦੇ ਮੈਂ ਵੀ ਏਦਾਂ ਮਗਰੇ ਇਹਨਾਂ ਦੇ ਤੁਰ ਪਈ, ਤੁਰੀ ਤੁਰੀਆਂ ਸੀ, ਕੁੜੀ ਨਿੱਕੀ ਜਾਂਦੀ ਆ, ਆਹ ਵੀ ਗੁੱਡੀ ਉਹਦੀ ਵੱਡੀ ਮੁੰਡੇ ਦੀ ਇੱਥੇ ਹੀ। ਮੈਨੂੰ
ਹੋਇਆ ਕੀ ਉੱਥੇ ਜਾ ਕੇ, ਕੀ ਦੇਖਿਆ ਕੀ ਆ ਤੁਹਾਨੂੰ?
ਹਾਂਜੀ,
ਘਰੋਂ ਕਿੱਧਰ ਗਏ ਸੀ ਬੱਚਾ ਤੁਹਾਡਾ?
ਘਰੋਂ ਉੱਥੇ ਦਵਾਈ ਦਵੂਈ ਲੈਣ ਗਏ ਖਰੀ, ਦਵਾਈ ਆਪਣੀ ਲੈਣ ਗਏ। ਰਾਤੀ ਵੀ ਇੱਥੇ ਉਹਦੇ ਝਗੜਦੇ ਝੁਗੜਦੇ ਬੱਚਿਆਂ ਦੇ ਨਾਲ ਹੀ, ਤੇ ਰਾਤੀ ਵੀ ਨੀ ਕੋਈ ਖਾਧਾ।
ਅੱਛਾ, ਜਦੋਂ ਤੁਸੀਂ ਮਿਲ ਕੇ ਆਏ ਹੋ ਹਸਪੀਟਲ ਦੇ ਵਿੱਚ, ਕੀ ਹਾਲਾਤ ਆ ਤੁਹਾਡੇ ਬੇਟੇ ਦੇ, ਕੀ ਹਾਲਾਤ ਸੀ?
ਹਾਂਜੀ। ਸਾਡੇ ਉਹ ਹਾਲਾਤ ਤਾਂ ਉਹਦੀ ਵੀ ਬੜੀ ਮਾੜੀ ਆ, ਇੱਥੇ ਪੱਟੀਆਂ ਕੀਤੀਆਂ ਅੱਖਾਂ ਦੇ ਉੱਤੇ ਆ, ਗੋਡਿਆਂ ਦਾ ਬਹੁਤ ਮਾੜਾ ਹਾਲ ਆ।
ਪੋਤਰਾ ਤੁਹਾਡਾ ਕਿੰਨੇ ਉਮਰ ਦਾ?
ਪੋਤਰੀ ਦੀ ਹੋਣੀ 12-13 ਸਾਲ ਉਮਰ।
ਘਰ ਦੇ ਵਿੱਚ ਬੇਟੀ ਵੀ, ਪੋਤਰੀ ਵੀ ਹੋਈ ਹੈ?
ਪੋਤਰੀ ਵੀ ਹੋਈ ਆ ਤੇ ਚਾਰ ਗੁੱਡੀਆਂ ਵਾ, ਇੱਕ ਆ ਹੁਣ ਪੰਜਾਂ ਚੌਂ ਦਿਨਾਂ ਦੀ ਆ। ਤੇ ਨਹੀਂ, ਤਿੰਨ ਤੱਕ।
ਹੁਣ ਦੋ ਰਹਿ ਗਏ, ਇੱਕ ਤੇ ਮਰ ਗਿਆ।
ਕੀ ਨਾਮ ਹੈ ਜੀ?
ਸੁਰਿੰਦਰ ਸਿੰਘ।
ਮਤਲਬ ਜੀ, ਕੀ ਪਤਾ ਲੱਗਾ ਘਟਨਾ ਦਾ?
ਇਹ ਜੀ ਬਹੁਤ ਮਾੜੀ ਘਟਨਾ ਹੋਈ ਹੈ ਜੀ। ਹੁਣੇ ਮੈਨੂੰ ਫੋਨ ਗਿਆ ਤੇ ਹੁਣੇ ਅਸੀਂ ਆਏ ਆ। ਬਹੁਤ ਮਾੜਾ ਹੋਇਆ ਜੀ। ਉਹ ਬੇਟਾ ਪੂਰਾ ਹੋ ਗਿਆ ਜਿਹੜਾ ਉਹਦਾ ਡੈਡੀ ਉਹ ਵੀ ਸੀਰੀਅਸ ਅੰਮ੍ਰਿਤਸਰ ਭੇਜਤਾ। ਘਰ ਦੀ ਉਹ 15-16 ਸਾਲਾ, ਨੌਵੀਂ ਚ ਪੜ੍ਹਦਾ, 13-14 ਦਾ।
ਬੇਟੇ ਦੀ ਕਿੰਨੀ ਕੁ ਉਮਰ? ਪਤਾ ਲੱਗਾ ਕਿ ਕਿਉਂ ਉਧਰਲੇ ਪਾਸੇ ਗਏ, ਕਾਹਤੇ ਗਏ?
ਉਹ ਸਕੂਟੀ ਤੇ ਗਏ ਜੀ ਦਵਾਈ ਲੈਣ, ਸਟੋਰ ਤੋਂ ਨਿਕਲੇ ਆ, ਉਧਰੋਂ ਬੱਸ ਆਈ ਹੈ।
ਤੇ ਹਾਲਾਤ ਕੀ ਕਰ?
ਬਹੁਤ ਮਾੜੇ ਹਾਲਾਤ ਆ ਜੀ, ਦਿਹਾੜੀ ਦੱਪਾ ਕਰਕੇ ਆਪਣਾ ਗੁਜ਼ਾਰਾ ਕਰਦੇ ਆ ਜੀ। ਬੜਾ 3 ਦਿਨ ਹੋਏ ਗੁੱਡੀਆ ਹੋਈ ਉਹਦੇ। ਹਾਲਾਤ ਬਹੁਤ ਮਾੜੇ ਆ ਜੀ ਇਹਨਾਂ ਦੇ।
ਘਰ ਦੇ ਵਿੱਚ ਤੇ ਫਿਰ ਗੁੜੀਆ ਹੋਈ ਤੇ ਖੁਸ਼ੀਆਂ ਦਾ ਮਾਹੌਲ।
ਹਾਂ, ਖੁਸ਼ੀਆਂ ਦੇ, ਹਾਂਜੀ। ਤੇ ਹੁਣ ਅੱਜ ਗਮੀ ਹੋ ਗਈ, ਉਹਦਾ ਭਰਾ ਵੱਡਾ ਪੂਰਾ ਹੋ ਗਿਆ। ਵੱਡਾ ਹੀ ਭਰਾ ਸੀ ਇਹ, ਵੱਡਾ ਹੀ ਬੇਟਾ ਜੀ ਇਹਨਾਂ ਦਾ। ਬਾਕੀ ਪਰਿਵਾਰ ਬਹੁਤ ਜੀ ਮਾਤਰ ਬੰਦੇ ਆ ਬਹੁਤ ਜੀ। ਫਿਰ ਇਹਨਾਂ ਦੀ ਜੋ ਮਦਦ ਕੀਤੀ ਜਾਵੇ ਵੱਧ ਤੋਂ ਵੱਧ।
ਪਿੰਡ ਵੀ ਵਿੱਚ ਵੀ ਮਾਹੌਲ ਉਦਾਂ ਦਾ ਹੋ ਗਿਆ ਪਿੰਡ ਦਾ ਵੀ।
ਪਿੰਡ ਦਾ ਵੇਖੋ, ਤੁਸੀਂ ਵੇਖਿਆ ਜੀ, ਸਾਰਾ ਪਿੰਡ ਇਕੱਠਾ ਹੋਇਆ ਜੀ।
ਭੁਪਿੰਦਰ ਸਿੰਘ ਨਾਂ ਜੀ ਮੇਰਾ।
ਭੁਪਿੰਦਰ ਸਿੰਘ ਜੀ, ਇਹਨਾਂ ਦਾ ਬੇਟਾ ਇਸ ਐਕਸੀਡੈਂਟ 'ਚ ਮਰ ਗਿਆ ਤੇ ਇਹਨਾਂ ਦਾ ਪਰਿਵਾਰ ਦਾ ਇੱਕ ਮੈਂਬਰ ਜ਼ਖਮੀ ਹੈ।
ਹਾਂਜੀ।
ਕੀ ਪਤਾ ਲੱਗਾ ਤੁਹਾਨੂੰ?
ਇਹ 2 ਵਜੇ ਪਤਾ ਲੱਗਾ ਜੀ, ਮਤਲਬ ਵੀ ਇਸ ਤਰ੍ਹਾਂ ਕਰਕੇ ਸ਼ਾਹਬਾਦ ਐਕਸੀਡੈਂਟ ਹੋਇਆ ਵਾ ਤੇ ਬੱਸ ਵੱਜ ਗਈ ਆ। ਤੇ ਮੈਂ ਵੀ ਪਤਾ ਕਰਨ ਗਿਆ ਉਧਰ, ਇਹਦੀ ਦਾਦੀ ਤੁਰੀ ਜਾਂਦੀ ਹੈ ਰਸਤੇ 'ਚ ਤੇ ਉਹ ਫਿਰ ਮੇਰੇ ਨਾਲ ਬੈਠੀ, ਮੈਨੂੰ ਕਹਿੰਦੀ ਭਿੰਦੇ ਮੈਨੂੰ ਲੈ ਜਾ, ਵੀ ਸਾਡੇ ਬੱਚੇ ਵੀ ਗਏ ਆ ਤੇ ਮੈਨੂੰ ਪਤਾ ਲੱਗਾ ਵਾ ਵੀ ਮਤਲਬ ਸਾਡੇ ਬੱਚਿਆਂ ਦੇ ਵੀ ਸੱਟ ਲੱਗੀ ਆ। ਜਦੋਂ ਉੱਥੇ ਗਏ ਆ ਤੇ ਉੱਥੇ ਮਤਲਬ ਕੋਈ ਪਤਾ ਨਹੀਂ ਲੱਗਾ। ਫਿਰ ਹਸਪੀਟਲ ਆਪਾਂ ਗਏ ਆ, ਹਸਪੀਟਲ ਜਾ ਕੇ ਤੇ ਉੱਥੇ ਮੁੰਡਾ ਰਵੀ ਆ ਸਾਡਾ ਵਾਕਫ ਵੀ, ਉਹਨੇ ਫਿਰ ਮਤਲਬ ਮੈਨੂੰ ਆਖਿਆ ਵੀ ਮਰੀਜ਼ ਵਿਖਾਉਣਾ ਤੈਨੂੰ। ਮਰੀਜ਼ ਵੇਖਿਆ ਤੇ ਉਹ ਇਹਦਾ ਮੁੰਡੇ ਦਾ ਡੈਡੀ ਜਿਹੜਾ ਮਤਲਬ ਉਹ ਦੇਖਿਆ ਤੇ ਉਹ ਸੀਰੀਅਸ ਸੀਗਾ ਉਹਲੇ। ਤੇ ਮੈਂ ਉਹਨੂੰ ਆਖਿਆ ਵੀ ਇੱਕ ਛੋਟਾ ਬੱਚਾ ਸੀ ਨਾਲ ਇਹਦੇ, ਉਹ ਫਿਰ ਉੱਥੇ ਗਏ ਮਤਲਬ ਤੇ ਉੱਥੋਂ ਉਹ ਛੋਟਾ ਬੱਚੇ ਨੂੰ ਪਛਾਣਿਆ ਤੇ ਛੋਟਾ ਬੱਚਾ ਮਤਲਬ ਖਤਮ ਹੋ ਗਿਆ। ਮਤਲਬ ਇਹ ਪਰਿਵਾਰ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਗਿਆ, ਮਾਤਰ ਪਰਿਵਾਰ ਸੀ, ਮਤਲਬ ਵਿਚਾਰਾ ਦਿਹਾੜੀ ਡੰਗ ਆਪਣਾ ਦਿਹਾੜੀ ਡੱਪਾ ਕਰਕੇ ਗੁਜ਼ਾਰਾ ਕਰਦੇ ਸੀਗੇ।
ਤੇ ਪਿਤਾ ਵੱਲੋਂ
ਪਰ ਮਤਲਬ ਇਹ ਗਏ ਆ, ਮਤਲਬ ਚਾਹੇ ਕੋਈ ਦਵਾਈ ਲੈਣ ਗਏ, ਉੱਥੇ ਮੈਡੀਕਲ ਸਟੋਰ ਵੀ ਆ, ਉੱਥੇ ਅੱਗੇ ਵੀ ਜਾਂਦੇ ਦਵਾਈ ਲੈਣ, ਉਹ ਬੱਸ ਦੀ ਲਪੇਟ ਚ ਆ ਗਏ ਆ। ਮਤਲਬ ਇਹ ਦਵਾਈ ਲੈਣ ਗਏ ਜਾਂ ਕੋਈ ਹੋਰ ਵਸਤੂ ਲੈਣ ਗਏ ਆ ਤੇ ਮਤਲਬ ਬੱਸ ਦੀ ਲਪੇਟ ਚ ਆ ਗਏ।
ਮੇਰੇ ਹਿਸਾਬ ਨਾਲ ਬੱਚੀ ਹਾਲੇ ਥੋੜਾ ਚਿਰ ਹੀ ਹੋਇਆ।
3 ਦਿਨ ਹੋ ਗਏ ਜੀ, ਤਿੰਨਾਂ ਦਿਨਾਂ ਦੀ ਬੱਚੀ ਆ ਮਤਲਬ। ਹਾਂਜੀ।
ਤੇ ਇਹਨਾਂ ਦੀ ਆਪਣੀ ਹਾਲਾਤ ਕਿਦਾਂ ਦੱਸਣਗੇ?
ਆਪਣੀ ਹਾਲਾਤ ਉਹਲੇ ਮੈਨੂੰ ਕਹਿੰਦਾ ਸੀ ਵੀ ਮਤਲਬ ਮੈਨੂੰ ਪਤਾ ਨਹੀਂ ਕੋਈ ਲੱਗਣ ਦਿਆ, ਮਤਲਬ ਗੱਲਾਂ ਤੇ ਮੈਂ ਦੋ ਤਿੰਨ ਕੀਤੀਆਂ ਵਾ, ਪਰ ਬੋਲਦਾ ਵੀ ਮੈਨੂੰ ਪਤਾ ਨਹੀਂ ਲੱਗਣ ਦਿਆ ਵੀ ਮਤਲਬ ਮੈਨੂੰ ਕੀ ਹੋਣ ਦਿਆ ਵਾ।
ਬੱਚੇ ਦੀ ਕਿੰਨੀ ਕੁ ਉਮਰ ਹੈ ਵਿਚਾਰੇ?
ਉਹਦੀ 13 ਕੁ ਸਾਲ ਉਮਰ ਆ।